ਮੋਬਾਈਲ ਨਾ ਅ, ਥਾਪਰ ਕਾਲਜ ਦੇ ਕੋਲ ਗਿਰ ਗਿਆ ਸੀ ਕਈ ਦਿਨ ਪਹਿਲਾਂ ਜੀ, ਔਰ ਹਰਦੇ ਹਰਦੇਵ ਜੀ ਨੇ ਉਹ ਉੱਥੋਂ ਮੋਬਾਈਲ ਦੇ ਵਿੱਚ ਮੇਰਾ ਨੰਬਰ ਲੈ ਕੇ ਮੈਨੂੰ ਸਪੈਸ਼ਲ ਤੌਰ ਤੇ ਫੋਨ ਕੀਤਾ ਜੀ। ਮੈਂ ਧੰਨਵਾਦ ਕਰਦਾ ਹਰਦੇਵ ਜੀ ਦਾ, ਪੁਲਿਸ ਵਿਭਾਗ ਦਾ ਜੀ, ਜਿਨ੍ਹਾਂ ਨੇ ਮੇਰਾ ਮੋਬਾਈਲ ਲੱਭ ਕੇ ਦਿੱਤਾ ਜੀ। ਇੱਕ ਮ- ਅ, ਇਮਾਨਦਾਰੀ ਦੀ ਮਿਸਾਲ ਕਾਇਮ ਕੀਤੀ ਉਹਨਾਂ ਨੇ, ਹਰਦੇਵ ਜੀ ਨੇ।
ਇਹ ਕੁਛ ਦਿਨ ਪਹਿਲਾਂ ਸਾਡੀ ਡਿਊਟੀ ਸਿਵਲ ਲਾਈਨ ਲਾਈਟਾਂ ਤੇ ਡਿਊਟੀ ਸੀਗੀ ਤੇ ਆਪਣੀ ਟ੍ਰੈਫਿਕ ਨੂੰ ਲੰਘਾ ਰਹੇ ਸੀਗੇ ਤੇ ਸਾਨੂੰ ਇੱਕ ਮੋਬਾਈਲ ਮਿਲਿਆ। ਮੋਬਾਈਲ ਮਿਲਣ ਤੋਂ ਬਾਅਦ ਮੈਂ ਉੱਥੇ ਜਿੰਨੇ ਵੀ ਰੇਹੜੀ ਵਾਲੇ ਜਾਂ ਆਪਣੇ ਬੱਚੇ ਸੀ ਥਾਪਰ ਯੂਨੀਵਰਸਿਟੀ ਵਾਲੇ, ਮੈਂ ਉਹਨਾਂ ਸਾਰਿਆਂ ਨੂੰ ਇਹ ਗੱਲ ਕਹੀ ਕਿ ਸਾਡੇ ਕੋਲ ਇੱਕ ਮੋਬਾਈਲ ਸਾਨੂੰ ਮਿਲਿਆ, ਅਗਰ ਕਿਸੇ ਦਾ ਵੀ ਹੋਵੇ ਤਾਂ ਆਪਣੀ ਆਈਡੀ ਪ੍ਰੂਫ ਦਿਖਾ ਕੇ ਆਪਣਾ ਮੋਬਾਈਲ ਸਾਡੇ ਤੋਂ ਲੈ ਸਕਦਾ। ਪਰਤ ਕੇ ਉਸ ਮੋਬਾਈਲ ਨੂੰ ਚਾਲੂ ਕਰਕੇ, ਜਿਹੜਾ ਡੈੱਡ ਸੀਗਾ, ਚਾਲੂ ਕਰਕੇ ਮੈਂ ਇਹਨਾਂ ਦਾ ਨੰਬਰ ਵਗੈਰਾ ਸੰਪਰਕ ਕੀਤਾ ਇਹਨਾਂ ਨਾਲ, ਵੀਰ ਨਾਲ। ਕਹਿੰਦੇ ਵੀ ਸਾਡਾ ਫੋਨ ਡਿੱਗਾ ਸੀ ਤੇ ਮੈਂ ਇਹਨਾਂ ਨੂੰ ਕਿਹਾ ਵੀ ਜੇ ਤੁਹਾਡਾ ਅਗਰ ਤੁਹਾਡਾ ਫੋਨ ਹੈ ਤਾਂ ਆਪਣਾ ਆਈਡੀ ਵਗੈਰਾ ਲੈ ਕੇ ਤੇ ਤੁਸੀਂ ਆ ਕੇ ਮੇਰੇ ਤੋਂ ਆਪਣਾ ਫੋਨ ਜਿਹੜਾ ਰਿਸੀਵ ਕਰ ਸਕਦੇ ਹੋ।
ਤੇ ਜਿਹੜਾ ਤੁਹਾਨੂੰ ਮੋਬਾਈਲ ਅੱਜ ਪੁਲਿਸ ਮੁਲਾਜ਼ਮ ਵੱਲੋਂ ਇੱਕ ਇਮਾਨਦਾਰੀ ਦੀ ਮਿਸਾਲ ਪੈਦਾ ਕਰੀ ਹੈ, ਉਹਦੇ ਬਾਰੇ ਦੱਸ ਦਿਓ।
ਇਹ ਸਰ ਜੀ, ਮੇਰਾ ਮੋਬਾਈਲ ਨਾ ਅ, ਥਾਪਰ ਕਾਲਜ ਦੇ ਕੋਲ ਗਿਰ ਗਿਆ ਸੀ ਕਈ ਦਿਨ ਪਹਿਲਾਂ ਜੀ, ਔਰ ਹਰਦੇ ਹਰਦੇਵ ਜੀ ਨੇ ਉਹ ਉੱਥੋਂ ਮੋਬਾਈਲ ਦੇ ਵਿੱਚ ਮੇਰਾ ਨੰਬਰ ਲੈ ਕੇ ਮੈਨੂੰ ਸਪੈਸ਼ਲ ਤੌਰ ਤੇ ਫੋਨ ਕੀਤਾ ਜੀ ਔਰ ਮੋ- ਮੈਨੂੰ ਉਹਨਾਂ ਨੇ ਮੋਬਾਈਲ ਦਿੱਤਾ। ਮੈਂ ਮੋਬਾਈਲ ਕਾਫੀ ਮਹਿੰਗਾ ਸੀ ਸਰ, ਔਰ ਜੇ ਜਦੋਂ ਮੋਬਾਈਲ ਗਿਰਿਆ ਔਰ ਮੈਂ ਕਾਫੀ ਪਰੇਸ਼ਾਨ ਹੋ ਗਿਆ ਜੀ। ਅਤੇ ਥੋੜ੍ਹੇ ਟਾਈਮ ਬਾਅਦ ਹਰਦੇਵ ਜੀ ਦਾ ਫੋਨ ਆਇਆ ਵੀ ਇਹ ਮੇ- ਮੇਰੇ ਕੋਲ ਫੋਨ ਹੈ, ਇਹ ਇਹ ਵੀ ਆ ਕੇ ਆਪਣੀ I D ਦਿਓ ਔਰ ਫੋਨ ਲੈ ਜਾਓ। ਅਤੇ ਮੈਂ ਧੰਨਵਾਦ ਕਰਦਾ ਹਰਦੇਵ ਜੀ ਦਾ, ਪੁਲਿਸ ਵਿਭਾਗ ਦਾ ਜੀ, ਜਿਨ੍ਹਾਂ ਨੇ ਮੇਰਾ ਮੋਬਾਈਲ ਲੱਭ ਕੇ ਦਿੱਤਾ ਜੀ। ਇੱਕ ਮ- ਅ, ਇਮਾਨਦਾਰੀ ਦੀ ਮਿਸਾਲ ਕਾਇਮ ਕੀਤੀ ਉਹਨਾਂ ਨੇ, ਹਰਦੇਵ ਜੀ ਨੇ।
ਤੁਸੀਂ ਸਮਝਦੇ ਹੋ ਵੀ ਜਿਸ ਤਰ੍ਹਾਂ ਅੱਜ ਕੱਲ੍ਹ ਮੋਬਾਈਲ ਦੇ ਵਿੱਚ ਸਾਡੀ ਹਰ ਇੱਕ ਚੀਜ਼ ਮੋਬਾਈਲ ਦੇ ਵਿੱਚ ਹੁੰਦੀ ਹੈ, ਜੇਕਰ ਮੋਬਾਈਲ ਨਾ ਮਿਲਦਾ ਤਾਂ ਕਿਤੇ ਨਾ ਕਿਤੇ ਉਹਦਾ ਨੁਕਸਾਨ ਵੀ ਤੁਹਾਨੂੰ ਜ਼ਰੂਰ ਹੁੰਦਾ?
ਬਿਲਕੁਲ ਨੁਕਸਾਨ ਹੋ ਜਾਂਦਾ ਸਰ ਜੀ, ਕੋਈ ਕੰਪਨੀ ਦਾ ਡਾਟਾ, ਕੋਈ ਪਰਸਨਲ ਫੋਟੋ ਵਗੈਰਾ ਪਈਆਂ ਨੇ ਸਰ ਵਿੱਚ, ਇਸ ਕਰਕੇ ਕਾਫੀ ਨੁਕਸਾਨ ਹੋ ਸਕਦਾ ਸਰ ਜੀ।
ਤੇ ਤੁਸੀਂ ਇਸ ਤੇ ਹਰਦੇਵ ਜੀ ਤੇ ਪੰਜਾਬ ਪੁਲਿਸ ਦਾ ਧੰਨਵਾਦ ਕਰਨਾ ਚਾਹੁੰਦੇ ਹੋ?
ਬਹੁਤ ਬਹੁਤ ਧੰਨਵਾਦ ਕਰਦਾ ਸਰ ਜੀ ਦਾ, ਬਹੁਤ ਮਿਹਰਬਾਨੀ ਸਰ ਇਹਨਾਂ ਦੀ, ਬਹੁਤ ਇਮਾਨਦਾਰੀ ਇਮਾਨਦਾਰੀ ਨਾਲ ਫੋਨ ਵਾਪਸ ਕੀਤਾ ਸਰ ਨੇ ਮੇਰਾ।
ਹਾਂਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਹੈ ਸੀ ਹਰਦੇਵ ਸਿੰਘ।
ਹਰਦੇਵ ਸਿੰਘ, ਜਿਹੜਾ ਜੇ ਤੁਸੀਂ ਮੋਬਾਈਲ ਦਿੱਤਾ ਹੈ, ਇਹਦੇ ਬਾਰੇ ਦੱਸ ਦਿਓ ਕਿੱਥੋਂ ਮਿਲਿਆ ਸੀ?
ਇਹ ਕੁਛ ਦਿਨ ਪਹਿਲਾਂ ਸਾਡੀ ਡਿਊਟੀ ਸਿਵਲ ਲਾਈਨ ਲਾਈਟਾਂ ਤੇ ਡਿਊਟੀ ਸੀਗੀ ਤੇ ਅਸੀਂ ਆਪਣੀ ਡਿਊਟੀ ਕਰ ਰਹੇ ਸੀ, ਮੇਰੇ ਨਾਲ ਪੀਐਚਜੀ ਨਰਿੰਦਰ ਸਿੰਘ, ਤੇ ਅਸੀਂ ਕੁਦਰਤੀ ਉੱਥੇ ਆਪਣੀ ਟ੍ਰੈਫਿਕ ਨੂੰ ਲੰਘਾ ਰਹੇ ਸੀਗੇ ਤੇ ਸਾਨੂੰ ਇੱਕ ਮੋਬਾਈਲ ਮਿਲਿਆ। ਮੋਬਾਈਲ ਮਿਲਣ ਤੋਂ ਬਾਅਦ ਮੈਂ ਉੱਥੇ ਜਿੰਨੇ ਵੀ ਰੇਹੜੀ ਵਾਲੇ ਜਾਂ ਆਪਣੇ ਬੱਚੇ ਸੀ ਥਾਪਰ ਯੂਨੀਵਰਸਿਟੀ ਵਾਲੇ, ਮੈਂ ਉਹਨਾਂ ਸਾਰਿਆਂ ਨੂੰ ਇਹ ਗੱਲ ਕਹੀ ਕਿ ਸਾਡੇ ਕੋਲ ਇੱਕ ਮੋਬਾਈਲ ਸਾਨੂੰ ਮਿਲਿਆ, ਅਗਰ ਕਿਸੇ ਦਾ ਵੀ ਹੋਵੇ ਤਾਂ ਆਪਣੀ ਆਈਡੀ ਪ੍ਰੂਫ ਦਿਖਾ ਕੇ ਆਪਣਾ ਮੋਬਾਈਲ ਸਾਡੇ ਤੋਂ ਲੈ ਸਕਦਾ। ਔਰ ਜਿਨ੍ਹਾਂ ਨੂੰ ਮੈਂ ਆਪਣਾ ਨਾਮ ਹੀ ਦੱਸਿਆ ਤੇ ਆਪਣਾ ਉਹ ਪੋਸਟ ਵੀ ਦੱਸੀ ਵੀ ਸਾਡੇ ਕੋਲ ਇੱਥੇ ਆ ਕੇ ਸਾਡੇ ਕੋਲ ਲੈ ਸਕਦੇ ਨੇ। ਕੁਛ ਦਿਨ ਬਾਅਦ ਮੈਂ ਪਰਤ ਕੇ ਉਸ ਮੋਬਾਈਲ ਨੂੰ ਚਾਲੂ ਕਰਕੇ, ਜਿਹੜਾ ਡੈੱਡ ਸੀਗਾ, ਚਾਲੂ ਕਰਕੇ ਮੈਂ ਇਹਨਾਂ ਦਾ ਨੰਬਰ ਵਗੈਰਾ ਸੰਪਰਕ ਕੀਤਾ ਇਹਨਾਂ ਨਾਲ, ਵੀਰ ਨਾਲ ਜੋ ਅੰਗਦ ਜੀ ਨੇ। ਇਹ ਕਹਿੰਦੇ ਵੀ ਸਾਡਾ ਫੋਨ ਡਿੱਗਾ ਸੀ ਤੇ ਮੈਂ ਇਹਨਾਂ ਨੂੰ ਕਿਹਾ ਵੀ ਜੇ ਤੁਹਾਡਾ ਅਗਰ ਤੁਹਾਡਾ ਫੋਨ ਹੈ ਤਾਂ ਆਪਣਾ ਆਈਡੀ ਵਗੈਰਾ ਲੈ ਕੇ ਤੇ ਤੁਸੀਂ ਆ ਕੇ ਮੇਰੇ ਤੋਂ ਆਪਣਾ ਫੋਨ ਜਿਹੜਾ ਰਿਸੀਵ ਕਰ ਸਕਦੇ ਹੋ। ਤੇ ਕੁਛ ਦਿਨ ਇਹ ਨਹੀਂ ਆ ਸਕੇ, ਕਹਿੰਦੇ ਸੀ ਮੈਂ ਬਿਮਾਰ ਸੀਗਾ। ਮੈਂ ਇਹਨਾਂ ਨੂੰ ਦੋ ਤਿੰਨ ਵਾਰੀ ਫੋਨ ਕੀਤਾ, ਅੱਜ ਫਿਰ ਸਵੇਰੇ ਫੋਨ ਕੀਤਾ ਸੀਗਾ। ਮੈਂ ਕਿਹਾ ਵੀਰ ਜੀ, ਆਪਣਾ ਫੋਨ ਆ ਕੇ ਲੈ ਜਾਓ, ਮੇਰੇ ਕੋਲ ਤੁਹਾਡਾ ਫੋਨ ਪਿਆ ਹੈ। ਜਿਹੜੇ ਵੀਰ ਅੱਜ ਆਏ ਸੀ ਔਰ ਜਿਨ੍ਹਾਂ ਨੂੰ ਮੈਂ ਆਪਣਾ ਮੋਬਾਈਲ ਜਿਹੜਾ ਸੀ ਇਹਨਾਂ ਦੇ ਹਵਾਲੇ ਕੀਤਾ।
ਤੇ ਕਿੱਥੋਂ ਦੇ ਰਹਿਣ ਵਾਲੇ ਨੇ ਇਹ?
ਇਹ ਵੀਰ ਅੰਗਦ ਦਾ ਨਾਂ ਹੈ, ਇਹ rajpura ਦੱਸ ਰਹੇ ਨੇ ਵੀ ਮੈਂ ਉੱਥੋਂ ਦਾ ਰਹਿਣ ਵਾਲਾ, ਇੱਥੇ ਮੈਂ ਕੰਪਨੀ 'ਚ ਕੰਮ ਕਰਦਾ।